ਧੁੱਪ ਇੰਨੀ ਚੜ ਗਈ, ਹਾਲੇ ਤੱਕ ਕੁੜੀ ਜੀ ਉੱਠੀ ਨਹੀਂ ਹੈਗੀ। ਲੱਗਦਾ ਉਹਦੀ ਮੰਮੀ ਨੇ ਚਮਲਾਈ ਵੜੀ ਰੱਖੀ ਹੈਗੀ। ਬਸ ਹੁਣ ਤਾਂ ਮਾਮਿਆਂ ਕੋਲੇ ਆ ਗਈ, ਹੁਣ ਕਾਹਨੂੰ ਚਮਲਾਉਣ ਦਿੰਨੇ ਆਗੇ। ਦੇਖਦੇ ਉਹਨੂੰ, ਐ ਨਹੀਂ ਕਾਲਜ ਦਾ ਟਾਈਮ ਹੋ ਰਿਹਾ, ਕੱਪੜੇ ਹੀ ਪਿਆ, ਭਾਂਡਾ ਠੀਕਰ ਸਾਰਾ ਹੀ ਪਿਆ, ਨਾ ਬੌਕਰ ਕੱਢੀ ਹੈਗੀ। ਮੈਂ ਠਾਲਦੀ ਹਾਂ, ਚੱਲ ਦੇਖਦੀ ਹਾਂ ਜਾ ਕੇ ਉੱਠੀ ਹੈ ਕਿ ਨਹੀਂ ਉੱਠੀ ਹੈ। ਪ੍ਰਵੀਨ ਪੁੱਤ, ਉੱਠ ਖੜ, ਟਾਈਮ ਕਿੰਨਾ ਹੋ ਗਿਆ ਹੈਗਾ, ਕਾਲਜ ਨਹੀਂ ਜਾਣਾ? ਪ੍ਰਵੀਨ ਉੱਠ ਪੁੱਤ, ਮੈਂ ਚਾਹ ਬਣਾਉਣੀ ਆ। ਪ੍ਰਵੀਨ, ਪ੍ਰਵੀਨ, ਖੜੀ ਹੋ ਪੁੱਤ, ਉੱਠੀ ਨਹੀਂ ਹਾਲੇ? ਖੜੀ ਹੋ, ਕਾਲਜ ਨਹੀਂ ਜਾਣਾ? ਆ ਲੈ ਚਾਹ ਪੀ।
ਕੀ ਹੋ ਗਿਆ ਮੰਮੀ ਸਵੇਰੇ ਸਵੇਰੇ?
ਪੁੱਤ, ਤੈਨੂੰ ਕਿਹਾ ਸਵੇਰੇ ਜਲਦੀ ਉੱਠ ਜਾ ਕਰ, ਕਾਲਜ ਨਹੀਂ ਜਾਣਾਗਾ?
ਓਹੋ, ਮੈਂ ਤਾਂ ਤੁਹਾਨੂੰ ਪਤਾ ਹੈ ਲੇਟ ਸੁੱਤੀ ਸੀਗੀ ਨਾ, ਅੱਖ ਲੱਗ ਗਈ, ਮੁੜ ਕੇ ਜਾਗ ਹੀ ਨਹੀਂ ਆਈ ਹੈਗੀ।
ਮੈਂ ਪੁੱਤ ਤੈਨੂੰ ਕਿੰਨੇ ਵਾਰੀ ਕਿਹਾਗਾ, ਇੰਨੀ ਲੇਟ ਨਾ ਸੋਇਆ ਕਰ, ਜਲਦੀ ਸੋ ਜਾਇਆ ਕਰ।
ਓਹੋ ਮਾਮੀ, ਤੁਹਾਨੂੰ ਪਤਾ ਹੈ ਅੱਜ ਕੱਲ੍ਹ ਆਨਲਾਈਨ ਪੜ੍ਹਾਈਆਂ ਹੋ ਰਹੀਆਂ ਨੇ, ਮੇਰੀ ਆਨਲਾਈਨ ਪੜ੍ਹਾਈ ਚੱਲਦੀ ਆ, ਮੈਂ ਫੋਨ ਦੇ ਵਿੱਚ ਕੀ ਦੇਖਣਾ, ਪੜ੍ਹਾਈ ਕਰਦੇ ਆ।
ਸਾਰਾ ਦਿਨ ਕੀ ਪਤਾ ਪੁੱਤ, ਸਾਰਾ ਦਿਨ ਠੁੰਕਾ ਠਾਂਗੀ ਕਰੀ ਜਾਂਦੇ ਤੁਸੀਂ ਫੋਨ 'ਚ, ਕੀ ਪਤਾ ਪੜ੍ਹਦੇ ਹੋ ਕਿ ਕੀ ਕਰਦੇ ਹੋਗੇ।
ਓਹੋ ਮਾਮੀ, ਤੂੰ ਵੀ ਨਾ ਸ਼ੱਕ ਕਰਦੀ ਆ, ਐ ਜੀ ਕੋਈ ਗੱਲ ਨਹੀਂ।
ਸੱਕ ਨਹੀਂ, ਚੱਲ ਠੀਕ ਆ ਪੁੱਤ, ਖੜੀ ਹੋ ਜਾ ਤੇ ਮੈਂ ਰੋਟੀ ਬਣਾਉਣੀ ਆ, ਤੂੰ ਤਿਆਰ ਹੋ ਜਾ, ਫਿਰ ਕਾਲਜ ਜਾਣਾ ਤੈਨੇ। ਠੀਕ ਹੈ ਪੁੱਤ, ਚਾਹ ਪੀ ਲੈ ਫਿਰ।
ਠੀਕ ਹੈ। ਠੀਕ ਹੈ ਮਾਮੀ। ਲੈ, ਮਾਮੀ ਵੀ ਸ਼ੱਕ ਕਰਨ ਲੱਗ ਰਹੀ ਆ। ਜੇ ਆਨਲਾਈਨ ਪੜ੍ਹਾਈਆਂ ਹੋਈਆਂ ਨੇ ਤਾਂ ਹੀ ਫੋਨ ਦੇਖਦੀ ਆ, ਮੇਰੀਆਂ ਵੀ ਅੱਖਾਂ ਦੁਖਣ ਲੱਗ ਗਈਆਂ ਫੋਨ ਨਾਲ। ਲੈ, ਤਿਆਰ ਤਾਂ ਹੋ ਗਈ, ਮਾਮੀ ਨੂੰ ਪੁੱਛਦੇ ਰੋਟੀ ਬਣਾਤੀ ਕਿ ਨਾ, ਕਿਤੇ ਅੱਜ ਬਿਨਾਂ ਰੋਟੀ ਤੋਂ ਜਾਣਾ ਪੈ ਜੇ। ਮਾਮੀ, ਰੋਟੀ ਬਣਾਤੀ?
ਹਾਂ ਪੁੱਤ, ਬਣਾਤੀ, ਖਾ ਲਾ ਪਾ ਕੇ, ਮੈਂ ਕੱਪੜੇ ਧੋਣੀ ਆ।
ਠੀਕ ਹੈ ਮੰਮੀ, ਚਲ।
ਠੀਕ ਹੈ ਮਾਮੀ ਜੀ, ਫਿਰ ਮੈਂ ਚੱਲੀ ਕਾਲਜ।
ਰੋਟੀ ਖਾ ਲਈ ਪੁੱਤ?
ਹਾਂ ਮੰਮੀ ਜੀ, ਖਾ ਲਈ।
ਅੱਛਾ।
ਤੁਸੀਂ ਵੀ ਨਾ, ਨਾਲੇ ਬਾਹਲੀ ਧੁੱਪ ਸੀਗੀ, ਸ਼ਾਮ ਨੂੰ ਧੋ ਲੈਂਦੇ ਕੱਪੜੇ।
ਉਹ ਐ ਸੀ ਮੈਂ ਕਿਹਾ ਚੱਲ ਧੋਦਾ ਹੁਣ ਲੱਗਦੀ ਹੱਥ।
ਚਲ ਕੋਈ ਗੱਲ ਨਹੀਂ, ਬਿਮਾਰ ਨਾ ਹੋ ਜਾਓ, ਮੈਨੂੰ ਤਾਂ ਟੈਨਸ਼ਨ ਰਹਿੰਦੀ ਆ।
ਨਹੀਂ ਨਹੀਂ, ਬਿਮਾਰ ਨਹੀਂ ਹੁੰਦੀ ਪੁੱਤ, ਤੇ ਬਾਕੀ ਧਿਆਨ ਨਾਲ ਜਾਈ ਪੁੱਤ, ਠੀਕ ਆ?
ਕੋਈ ਗੱਲ ਨਹੀਂ ਮਾਮੀ ਜੀ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਧਿਆਨ ਨਾਲ ਹੀ ਜਾਂਦੀ ਆ ਮੈਂ।
ਮੇਰਾ ਉਹ ਮਤਲਬ ਨਹੀਂ ਸੀ ਪੁੱਤ, ਉਹਨਾਂ ਦੀ ਕੁੜੀ ਦੇਖ ਲੈ ਕੀ ਚੰਦ ਚੜਾ ਕੇ ਗਈ ਹੈਗੀ। ਨਾਲ ਤਾਂ ਕੁੜੀ ਨਹੀਂ ਰਹੀ ਨੇ ਉਹਨਾਂ ਦਾ ਘਰ ਅੱਖਰ ਵੱਖਰ ਹੋ ਗਿਆ ਗਾ, ਮਾਂ ਬਾਪ ਰੁਲਦੇ ਫਿਰਦੇ ਨੇਗੇ।
ਚਲ ਕੋਈ ਗੱਲ ਨਹੀਂ ਮਾਮੀ, ਟੈਨਸ਼ਨ ਨਾ ਲਿਆ ਕਰ। ਜੇ ਇਦਾਂ ਦੀ ਕੋਈ ਗੱਲ ਹੋਈ ਨਾ ਤੇ ਪਹਿਲਾਂ ਆ ਕੇ ਮੈਂ ਤੈਨੂੰ ਹੀ ਦੱਸਣਾ।
ਐਂ ਤਾਂ ਪੁੱਤ ਮੈਨੂੰ ਤੇਰੇ ਤੇ ਯਕੀਨ ਹੈਗਾ ਧੀਏ।
ਤੂੰ ਮੇਰੀ ਮਾਮੀ ਨਹੀਂ, ਤੂੰ ਮੇਰੀ ਮਾਂ ਵੀ ਆ ਤੇ ਸਹੇਲੀ ਵੀ ਆ। ਤੂੰ ਟੈਨਸ਼ਨ ਨਾ ਲੈ, ਤੂੰ ਬਾਹਲੀ ਫਿਕਰ ਨਾ ਕਰਿਆ ਕਰ ਮੇਰੀ।
ਫਿਕਰ ਤਾਂ ਹੁੰਦੀ ਹੈ ਪੁੱਤ ਮੈਨੂੰ ਤੇਰੀ, ਤੇ ਤੇਰੀ ਨਹੀਂ ਕਰੂ ਹੋਰ ਕਿਹਦੀ ਕਰੂੰਗੀ?
ਇਹ ਤਾਂ ਹੈ ਮਾਮੀ।
ਨਾਨਕੇ ਘਰ ਰਹਿੰਦੀ ਆ ਪੁੱਤ ਤੂੰ।
ਚੱਲ ਕੋਈ ਨਾ ਮਾਮੀ, ਹੁਣ ਨਾ ਮੈਂ ਕਾਲਜ ਤੋਂ ਲੇਟ ਹੋ ਰਹੀ ਆ, ਮੈਂ ਜਾਣੀ ਆ।
ਠੀਕ ਆ ਪੁੱਤ, ਜਾ ਧਿਆਨ ਨਾਲ ਜਾਈ, ਠੀਕ ਆ?
ਠੀਕ ਹੈ ਮਾਮੀ। ਲੈ ਹਜੇ ਤੱਕ ਨਹੀਂ ਬੱਸ ਆਈ, ਮੈਨੂੰ ਲੱਗਦਾ ਮੈਂ ਲੇਟ ਹੀ ਨਾ ਹੋ ਗਈ ਹੋਵਾਂ, ਲੰਘ ਵੀ ਨਾ ਗਈ ਹੋਵੇ। ਨਹੀਂ, ਪੰਜ ਮਿੰਟ ਪਏ ਆ ਹਜੇ, ਚੱਲ ਦੇਖਦੀ ਹਾਂ। ਲੈ ਆਓ ਆ ਗਈ।
ਵੈਸੇ ਤਾਂ ਮੇਰੀ ਧੀ ਸਿਆਣੀ ਹੈਗੀ, ਪਰ ਲੋਕਾਂ ਦੇ ਮੂੰਹ ਨਹੀਂ ਨਾ ਫੜੀ ਦੇ, ਇੱਕ ਦੀਆਂ ਸੌ ਬਣਾ ਦਿੰਦੇ ਹੈਗੇ। ਉਹਨਾਂ ਦੀ ਕੁੜੀ ਨੇ ਕੀ ਚੰਦ ਚਾੜਤਾ, ਮੈਨੂੰ ਤਾਂ ਪ੍ਰਵੀਨ ਦੀ ਟੈਨਸ਼ਨ ਰਹਿੰਦੀ ਹੈ। ਵੈਸੇ ਤਾਂ ਧੀ ਮੇਰੀ ਸਿਆਣੀ ਹੈਗੀ, ਪਰ ਐਂ ਕਹਿਣਗੇ ਮਾਮਾ ਮਾਮੀ ਕੋਲ ਰਹਿੰਦੀ ਸੀਗੀ, ਵੀ ਮਾਮਾ ਮਾਮੀ ਨੇ ਘੂਰੀ ਨਹੀਂ ਹੈਗੀ। ਕੀ ਕਰਾਂ, ਟੈਨਸ਼ਨ ਲੱਗੀ ਹੋਈ।
ਕੀ ਹੋਇਆ ਭਗਵਾਨ ਨੇ ਐ ਟੈਨਸ਼ਨ ਚ ਬੈਠੀ ਆ?
ਕੁਛ ਨਹੀਂ ਜੀ, ਪ੍ਰਵੀਨ ਦੀ ਟੈਨਸ਼ਨ ਲਈ ਬੈਠੀ ਸੀ ਮੈਂ ਤਾਂ।
ਓਹੋ, ਤੂੰ ਤਾਂ ਉਹੀ ਟੈਨਸ਼ਨ ਲਈ ਜਾਂਦੀ ਆ, ਨਾਲ ਤੈਨੂੰ ਪਤਾ ਤਾਂ ਹੈਗਾ ਆਪਣੀ ਧੀ ਕਿੰਨੀ ਸਿਆਣੀ ਆ।
ਟੈਨਸ਼ਨ ਤਾਂ ਹੁੰਦੀ ਹੈ ਜੀ, ਲੋਕ ਕਹਿਣਗੇ ਮਾਮਾ ਮਾਮੀ ਕੋਲ ਰਹਿੰਦੀ ਸੀ ਕੁੜੀ, ਕੁੜੀ ਉਹਨਾਂ ਨੇ ਮੰਨ ਕੇ ਘੂਰੀ ਨਹੀਂ, ਟਾਈਮ ਮਾੜਾ ਨਾ।
ਓਹੋ, ਤੂੰ ਐਂ ਦੇਖ ਲਾ, ਆਪਣੀ ਧੀ ਨੂੰ ਉਰੇ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ, ਅੱਜ ਤੱਕ ਤੈਨੂੰ ਕੋਈ ਲਾਂਭਾ ਦਵਾਏਗਾ?
ਨਾ ਜੀ, ਐਂ ਤਾਂ ਕੋਈ ਦਵਾਇਆ ਨਹੀਂ।
ਫੇਰ ਕਿਉਂ ਹੀ ਟੈਨਸ਼ਨ ਲਈ ਜਾਂਦਾ? ਕਿਉਂ ਲੋਕਾਂ ਦੇ ਬਾਰੇ ਉਹ ਸੋਚੀ ਜਾਂਦੇ ਹੁੰਦੇ ਆ? ਨਾਲ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰ, ਆਪਾਂ ਨੂੰ ਆਪਣੀ ਧੀ ਤੇ ਮਾਣ ਹੈਗਾ ਪੂਰਾ।
ਐਂ ਤਾਂ ਜੀ ਹੈਗਾ ਮਾਣ ਤਾਂ।
ਫੇਰ
ਮੈਂ ਤਾਂ ਐਂ ਸੋਚਦੀ ਸੀ ਹੁਣ ਬ- ਆਹ ਸਾਲ ਦਾ ਪੂਰਾ ਹੋ ਜੂ ਕਿ ਵਧੀਆ ਟਿਕਾਣਾ ਦੇਖ ਕੇ ਰਿਸ਼ਤਾ ਕਰ ਦਈਏ, ਮੈਂ ਟੈਨਸ਼ਨ ਫਰੀ ਰਹਿ ਜੂੰਗੀ।
ਓਹੋ, ਉਹ ਤਾਂ ਗੱਲ ਤੇਰੀ ਠੀਕ ਆ, ਕੋਈ ਨਾ ਉਹਦੀ ਪੜ੍ਹਾਈ ਪੂਰੀ ਹੋ ਜਾਂਦੇ, ਮੈਂ ਵੀ ਆਖ ਨੂੰ ਉਹਦਾ ਮਾਮਾ ਗਾ, ਆਪਾਂ ਸੋਹਣਾ ਜਿਹਾ ਰਿਸ਼ਤਾ ਲੱਭ ਕੇ ਉੱਥੇ ਕਰਾਂਗੇ, ਆਪਾਂ ਨੂੰ ਐਸ਼ ਹੋ ਜੂ, ਨਾਲੇ ਉਹਨੂੰ ਐਸ਼ ਹੋ ਜੂਗੀ।
ਇਹ ਤਾਂ ਠੀਕ ਹੈ ਜੀ।
ਠੀਕ ਆ ਨਾ? ਊਂ ਨਾ ਟੈਨਸ਼ਨ ਲਿਆ ਕਰ ਤੂੰ ਤਾਂ। ਟੈਨਸ਼ਨ ਆ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਤੀਵੀਂ ਤਾਂ ਗੁੱਤ ਥੱਲੇ ਮੱਤ ਹੁੰਦੀ ਆ, ਤੈਂ ਤਾਂ ਉਹੀ ਮੱਤ ਕਰ ਰੱਖੀ ਆਪਦੀ।
ਤੇ ਤੁਹਾਨੂੰ ਕੀ ਪਤਾ ਜਵਾਨ ਧੀ ਹੈਗੀ, ਟੈਨਸ਼ਨ ਤਾਂ ਹੁੰਦੀ ਆ। ਬਾਕੀ ਵਾਲਾ ਵੀ ਕਹੂਗਾ ਨਾ ਮਾਮਾ ਮਾਮੀ ਕੋਲ ਰਹਿੰਦੀ ਹੈਗੀ।
ਓਹੋ, ਤੂੰ ਤਾਂ ਲੋਕਾਂ ਦੀਆਂ ਗੱਲਾਂ ਚ ਰਿਹਾ, ਲੋਕਾਂ ਦੇ ਜਿੰਨੇ ਮੂੰਹ ਉਨੀਆਂ ਗੱਲਾਂ। ਆਪਾਂ ਕਿਹਦਾ ਕਿਹਦਾ ਮੂੰਹ ਫੜ ਲਾਂਗੇ?
ਮੈਨੂੰ
ਜੇ ਇੱਕ ਨੇ ਮਾੜਾ ਕੀਤਾ, ਦੂਜਾ ਤਾਂ ਨਹੀਂ ਮਾੜਾ ਕਰਦਾ। ਆਹ ਆਪਣੇ ਗੁਆਂਢੀਆਂ ਦੀ ਕੁੜੀ ਲਾ ਲਾ, ਪੰਜਾਬ ਪੁਲਿਸ ਦਾ, ਆਪਣੇ ਉਹਨਾਂ ਦੀ ਚਰਨੇ ਕੀ ਕੁੜੀ ਲਾ ਲਾ, ਉਹ ਵਕੀਲ ਬਣ ਗਈ ਹੈ। ਉਹਨਾਂ ਨੂੰ ਕਿਸੇ ਨੇ ਮਾੜਾ ਕਹਿਤਾ?
ਐਂ ਤਾਂ ਨਾ ਜੀ, ਐਂ ਤਾਂ ਪੰਜੇ ਉਂਗਲਾਂ ਚਾਰ ਤਾਂ ਨਹੀਂ ਹੁੰਦੀਆਂ।
ਚੱਲ ਐਂ ਕਰ, ਤੂੰ ਮੇਰੇ ਵਾਸਤੇ ਚਾਹ ਬਣਾ ਕੇ ਲਿਆ, ਮੈਂ ਆਰਾਮ ਕਰਦਾ।
ਠੀਕ ਹੈ ਜੀ, ਠੀਕ ਹੈ ਜੀ, ਬਣਾਉਣੀ।
ਉਹ ਲੈ ਯਾਰ, ਕਿੰਨਾ ਟਾਈਮ ਹੋ ਗਿਆ ਮਣੀ ਨੂੰ ਫੋਨ ਕਰੇ ਨੂੰ, ਹਜੇ ਨਹੀਂ ਆਇਆ ਪਤੰਦਰ। ਨਾ ਨਾ, ਜੇ ਆਪ ਜਾਣਾ ਹੋਵੇ ਆਪ ਸੰਦੇਹੀ ਫੋਨ ਕਰ ਲਾਂਗੇ, ਸੰਦੇਹੀ ਆਇਆ, ਸੰਦੇਹੀ ਆ ਜਾ। ਜਿਹੜਾ ਦੀਂਦਾ ਵੀ ਨਹੀਂ ਹੈਗਾ ਉਹ ਤਾਂ ਫੋਨ ਕਰ ਦੂੰਗਾ। ਓਏ ਹੈਲੋ, ਓਏ ਆ ਜਾ ਭਰਾਵਾ, ਘੰਟਾ ਹੋ ਗਿਆ ਮੈਨੂੰ ਇੱਥੇ ਖੜੇ ਨੂੰ ਯਾਰ। ਜਦੋਂ ਤੇਰੀ ਭਰਜਾਈ ਲੰਘ ਗਈ ਉਦੋਂ ਆਏਗਾ ਤੂੰ? ਆ ਜਾ ਵੀਰ ਬਣ ਕੇ, ਹਿੰਮਤ ਨਾਲ ਆ ਜਾ ਮਣੀ ਯਾਰ। ਬਾਹਲਾ ਲੇਟ ਕਰੀ ਨਾ ਉਹ, ਜੇ ਲੰਘ ਗਈ ਫੇਰ ਦੱਸ ਕੀ ਫਾਇਦਾ, ਫਿਰ ਤਾਂ ਹੀ ਨਾ ਆਈ ਤੂੰ। ਆ ਜਾ, ਹਿੰਮਤ ਨਾਲ ਆ ਜਾ। ਯਾਰ ਕੰਮ ਹੀ ਨਹੀਂ ਨਿਬੜਦੇ, ਮੈਂ ਵੀ ਕੰਮ ਕਰਕੇ ਹੀ ਆਇਆ।
ਕਿਉਂ, ਕੀ ਹਾਲ ਆ?
ਇਹ ਹਾਂ ਤਾਂ ਮਾੜਾ ਹੀ ਆ।
ਕਿਉਂ ਓਏ?
ਕਿਉਂ ਕੀ ਤੈਨੂੰ ਕੀ ਕਿੰਨਾ ਟਾਈਮ ਹੋ ਗਿਆ ਫੋਨ ਕਰੇ ਨੂੰ?
ਓ ਯਾਰ ਕੰਮ ਛੱਡ ਕੇ ਆਇਆ ਗਾ, ਹੁਣ ਰੋਏ ਰੋਏ ਆ ਨਾਲੋਂ।
ਉਹ ਕੰਮ ਛੱਡਣ ਨੂੰ ਦੱਸ ਯਾਰ, ਹੁਣ ਮੈਂ ਤੈਨੂੰ ਪਤਾ ਨਹੀਂ ਕਿ ਕਾਸ ਤੋਂ ਤੈਨੂੰ ਫੋਨ ਕਰੀ ਜਾਂਦਾ।
ਉਹ ਹੁਣ ਪੈ ਇਹਦਾ ਕੰਮ ਵੀ ਯਾਰ ਤੈਨੂੰ ਪਤਾ ਕਰਨਾ ਪੈਂਦਾ।
ਕੰਮ ਮੈਂ ਨਹੀਂ ਫੋਨ ਕਾ ਕੰਮ ਕਰਕੇ ਆਇਆ ਯਾਰ।
ਚੱਲ ਤੂੰ ਐ ਦੱਸ ਹੁਣ ਕਿੱਥੇ ਗਈ?
ਨਾ ਹੁਣ ਮੇਰੇ ਜੇਬ 'ਚ ਆ ਯਾਰ, ਆਉਂਦੀ ਹੋਊਗੀ ਉਹ।
ਗੁੱਸਾ ਤੂੰ ਮੇਰੇ ਤੇ ਕਰੀ ਨਾ, ਮੈਂ ਆ ਤਾਂ ਗਿਆ। ਹਾਂ ਉਹ ਨਹੀਂ ਕਰਦੀ, ਗੁੱਸਾ ਤੂੰ ਮੇਰੇ ਤੇ ਤਾਰੀ ਇਹਨੇ।
ਉਹ ਗੁੱਸਾ ਹੀ ਮਣੀ ਆਪਦਿਆਂ ਦੀ ਹੁੰਦਾ, ਬਗਾਨਾ ਕੌਣ ਚੱਲੂਗਾ? ਬਗਾਨੇ ਨੂੰ ਕਹਾਂਗੇ ਅਗਲਾ ਮੋਰਾਂ ਤੇ ਮਾਰੂ, ਠੀਕ ਹੈ? ਆਪਦਿਆਂ ਨੂੰ ਹੀ ਕਹੀਦਾ ਹੁੰਦਾ, ਤੇ ਹੁਣ ਉਹ ਥੋੜੀ ਚੱਲੂਗੀ।
ਉਹ ਚੱਲ ਚੰਗਾ, ਤੇਰੀ ਕਿਸਮਤ ਆ, ਲੱਕੀ ਉਹ ਆ ਗਈ, ਆ ਚੱਲੀਏ।
ਕਿਆ ਬਾਤ ਆ ਯਾਰ, ਇਹ ਤਾਂ ਨਿਖਰੀ ਫਿਰਦੀ ਆ ਹਨਾ।
ਉਹ ਨੱਖਰੀ ਦਾ ਰੋਜ਼ ਹੀ ਹੁੰਦੀ ਆ, ਤੈਨੂੰ ਤਾਂ ਜੂੰ ਹੀ ਲੱਗੀ ਜਾਂਦੇ ਆ। ਆ ਚੱਲੀਏ, ਆ ਜਾ ਆ ਜਾ।
ਨਾ ਨਾ, ਅੱਜ ਤਾਂ ਬਾਹਲਾ ਫਰਕ ਪੈ ਰਿਹਾ ਪਤੰਦਰਾ।
ਉਹ ਨਹੀਂ ਨਹੀਂ, ਰੋਜ਼ ਹੀ ਐ ਹੁੰਦੀ ਆ।
ਚੱਲ ਆ ਜਾ ਫਿਰ।
ਚੱਲ ਓਏ ਐਂ ਕਰੀ, ਅੱਜ ਪੁੱਛ ਹੀ ਨਹੀਂ, ਅੱਜ ਨਾ ਕੰਮ ਕਿਤੇ।
ਹਾਂ ਪੁੱਛੋ ਪੱਕਾ।
ਚੱਲ ਐਂ ਕਰ, ਮੈਂ ਉਰੇ ਖੜਦਾ, ਤੂੰ ਜਾ, ਤੂੰ ਕੱਲਾ ਨਾ ਪੁੱਛ ਲਈ।
ਉਹ ਯਾਰ ਹੱਦ, ਉਹ ਨਹੀਂ ਯਾਰ, ਮੈਨੂੰ ਭਰਾਵਾ ਸੰਗ ਲੱਗਦੇ, ਤੂੰ ਉਹੀ ਗੱਲ ਤੇਰੀ।
ਉਹ ਨਹੀਂ, ਤੂੰ ਸਮਝਿਆ ਕਰ ਕੱਲੇ।
ਮੈਂ ਤੈਨੂੰ ਕਾਸ ਤੋਂ ਲੈ ਕੇ ਆਇਆ?
ਉਹ ਨਹੀਂ, ਉਹ ਗੱਲ ਸੁਣ, ਕੱਲੇ ਨੂੰ ਹਾਂ ਕਰ ਤੂੰ, ਦੋ ਜਣੇ ਫਰਕ ਪੈ ਜਾਂਦਾ।
ਮੈਂ ਮੈਂ ਕਦੇ ਗਿਆ ਨਹੀਂ ਯਾਰ।
ਉਹ ਕੁਛ ਨਹੀਂ, ਜਾ ਤੂੰ ਪੁੱਛ ਪੁੱਛ ਅੱਜ, ਚੱਲ ਦਿਲ ਕਰੜਾ ਕਰਕੇ ਪੁੱਛ ਲੈ ਅੱਜ ਫਿਰ।
ਦੇਖ ਉਹ ਨਾ ਮਰਵਾ ਦੀ ਪਤੰਦਰਾ।
ਉਸਨੇ ਮੈਂ ਖੜਾ ਉਰੇ। ਵਗ ਜਾ ਵਗ ਜਾ। ਲੈ ਵਕਤ ਆ ਗਿਆ, ਜੇ ਤਾਂ ਪੁੱਛ ਲਈ ਹਾਂ ਕਰਤੀ ਫਿਰ ਤਾਂ ਠੀਕ ਆ, ਨਹੀਂ ਬਹਿ ਕੇ ਭੱਜਣ ਨੂੰ ਤਿਆਰ ਹੈ, ਡੰਗ ਦਾ ਖਾਊਗੀ।
ਆ ਗੱਲ ਸੁਣੀ,
ਦੱਸੋ।
ਹੋਰ ਠੀਕ ਹੈ
ਤੈਂ ਮੇਰੇ ਠੀਕ ਤੋਂ ਕੀ ਲੈਣਾ? ਤੇ ਨਾਲੇ ਰੋਜ਼ ਰੋਜ਼ ਮੇਰਾ ਰਾਹ ਰੋਕ ਕੇ ਖੜ ਜਾਣਾ, ਤੁਹਾਨੂੰ ਪ੍ਰੋਬਲਮ ਕੀ ਆ?
ਯਾਰ? ਰਾਹ ਵੀ ਆਪਣੇ ਦਾ ਰੋਕਿਆ ਜਾਂਦਾ, ਬਗਾਨਿਆਂ ਥੋੜੀ ਰੋਕਿਆ ਜਾਂਦਾ।
ਤੇ ਮੈਂ ਤਾਂ ਤੁਹਾਡੀ ਆਪਣੀ ਹੈ ਨਹੀਂ।
ਆਪਣੀ ਬਣ ਜੋ ਫਿਰ ਤਾਂ ਹੀ ਰਾਹ ਰੋਕਦਾ।
ਮੈਨੂੰ ਨਾ ਕੋਈ ਲੋੜ ਨਹੀਂ ਤੁਹਾਡੀ ਆਪਣੀ ਬਣਨ ਦੀ, ਹੈਗੇ ਆ ਮੇਰੇ ਆਪਣੇ।
ਯਾਰ ਮੈਂ ਤੈਨੂੰ ਲਾਈਕ ਕਰ,
ਪਰ ਮੈਂ ਤਾਂ ਨਹੀਂ ਤੈਨੂੰ ਲਾਈਕ ਕਰਦੀ।
ਮੇਰੇ 'ਚ ਦੱਸ ਭਲਾ ਕੀ ਕਮੀ ਹੈ?
ਮੈਨੂੰ ਨਹੀਂ ਪਤਾ ਤੁਹਾਡੇ 'ਚ ਕੀ ਕਮੀ ਆ, ਪਰ ਮੇਰਾ ਰਾਹ ਛੱਡੋ।
ਪੈਸਾ ਚਾਹੀਦਾ ਕਿਤੇ, ਕੁਛ ਵੀ ਚਾਹੀਦਾ, ਸਾਰਾ ਕੁਛ ਮਿਲੂ ਤੈਨੂੰ।
ਇਹਦਾ ਮਤਲਬ ਇਹ ਆ ਵੀ ਤੁਸੀਂ ਪੈਸੇ ਪਿੱਛੇ ਮੈਨੂੰ ਉਹ ਕਰ ਰਹੇ ਹੋ, ਪੈਸੇ ਦੀ ਧੌਂਸ ਦਿਖਾ ਰਹੇ ਹੋ।
ਨਹੀਂ, ਪੈਸੇ ਪਿੱਛੇ ਨਹੀਂ, ਤੁਹਾਨੂੰ ਪੈਸੇ ਦੀ ਤਾਂ ਨਹੀਂ, ਮੈਂ ਤੁਹਾਨੂੰ ਪਿਆਰ ਕਰਦਾ।
ਪਰ ਮੈਂ ਨਹੀਂ ਤੁਹਾਨੂੰ ਪਿਆਰ ਕਰਦੀ।
ਕਾਰਨ ਵੀ ਦੱਸੋ ਕੋਈ।
ਬਸ ਮੈਂ ਐਸੀ ਵੈਸੀ ਕੁੜੀ ਨਹੀਂ ਹੈਗੀ ਜਿਹੀ ਜਿਹੀ ਤੁਸੀਂ ਮੈਨੂੰ ਸਮਝਦੇ ਹੋ।
ਜੇ ਐਸੀ ਵੈਸੀ ਨਹੀਂ, ਮੈਂ ਤਾਂਹੀਓ ਤੁਹਾਨੂੰ ਤੁਹਾਡੇ ਰਾਹ 'ਚ ਆ ਰਿਹਾ ਨਾ, ਨਹੀਂ ਮੈਂ ਹੋਰ ਕਨੀ ਨਾ ਵਗ ਗਿਆ।
ਪਰ ਮੈਂ ਨਹੀਂ ਆਪਣੇ ਮਾਂ-ਬਾਪ ਦੀ ਇੱਜ਼ਤ ਨਹੀਂ ਰੋਲਣੀ। ਮੈਂ ਆਪਣੇ ਮਾਮਾ ਮਾਮੀ ਦੇ ਘਰ ਆਈ ਹਾਂ ਪੜ੍ਹਨ ਲਈ, ਨਾ ਕਿ ਆਹ ਕੁਝ ਕਰਨ ਲਈ।
ਇੱਜ਼ਤ ਨੂੰ ਮੈਂ ਤੁਹਾਨੂੰ ਕਹਿ ਨਹੀਂ ਰਿਹਾ ਵੀ ਤੁਸੀਂ ਇੱਜ਼ਤ ਰੋਲੋ, ਮੈਂ ਆਪ ਹੀ ਇੱਜ਼ਤ ਵਧਾਉਣੀ ਹੈ ਤੁਹਾਡੀ, ਪਰ ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦਾ।
ਇਹ ਤਾਂ ਕੋਈ ਗੱਲ ਨਹੀਂ ਬਣੀ, ਰਹਿ ਨਹੀਂ ਸਕਦੇ।
ਮੈਂ ਕੋਈ ਐਂ ਨਹੀਂ ਹੈਗਾ ਕਦੇ ਗੱਲ ਕਰਨੀ ਆ ਫੋਨ 'ਤੇ ਟਾਈਮ ਪਾਸ ਕਰਨਾ, ਮੈਂ ਵਿਆਹ ਵੀ ਕਰਾਉਣਾ।
ਮੈਨੂੰ ਕਿਸੇ ਤੇ ਯਕੀਨ ਨਹੀਂ ਹੈਗਾ, ਸਾਰੇ ਅੱਜ ਦੇ ਟਾਈਮ 'ਚ ਟਾਈਮ ਪਾਸ ਵਾਲੀ ਨੇ।
ਸਾਰੇ ਸਾਰਿਆਂ ਨਾਲ ਕੰਪੇਅਰ ਨਾ ਕਰੋ, ਮੈਂ ਥੋੜ੍ਹਾ ਅਲੱਗ ਹੀ ਹਾਂ ਸਾਰਿਆਂ ਤੋਂ, ਮੈਂ ਕੋਈ ਇੱਦਾਂ ਦਾ ਨਹੀਂ ਹੈਗਾ।
ਮੈਨੂੰ ਨਹੀਂ ਪਤਾ, ਪਰ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ।
ਪਰ ਮੈਨੂੰ ਘਾਟ ਵੀ ਦੱਸ ਦਿਓ ਜੀ, ਮੇਰੇ 'ਚ ਕਿਹੜੀ ਘਾਟ ਹੈ।
ਮੈਨੂੰ ਨਹੀਂ ਪਤਾ, ਤੁਸੀਂ ਮੇਰਾ ਰਾਹ ਛੱਡੋ, ਮੈਂ ਜਾਣਾ।
ਪਰ ਤੁਸੀਂ ਗੱਲ ਤਾਂ ਸੁਣੋ, ਗੱਲ ਤਾਂ ਸੁਣੋ ਪਲੀਜ਼ ਮੇਰੀ।
ਤੂੰ ਹੱਥ ਛੱਡ ਮੇਰਾ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ,
ਇਹ ਤੋਂ ਪਹਿਲਾਂ ਨਾ ਮੇਰੇ ਤੋਂ ਹੱਥ ਉੱਠ ਜੇ, ਤੁਸੀਂ ਮੇਰਾ ਹੱਥ ਛੱਡ ਦਿਓ।
ਗੱਲ ਤਾਂ ਸੁਣ ਲਓ ਮੇਰੀ ਪਲੀਜ਼ ਇੱਕ ਵਾਰੀ। ਮੈਂ ਤੁਹਾਡਾ ਜ਼ਿੰਦਗੀ ਭਰ ਨਹੀਂ ਹੱਥ ਛੱਡਣਾ ਚਾਹੁੰਦਾ, ਤੁਹਾਡੇ ਨਾਲ ਨਾਲ ਚੱਲਣਾ ਮੈਂ।
ਸੁਣ ਤਾਂ ਲਈ ਆ, ਤੁਸੀਂ ਹੱਥ ਛੱਡੋ ਮੇਰਾ, ਮੈਂ ਤੁਹਾਨੂੰ ਕਿਹਾ ਨਾ।
ਤੁਸੀਂ ਗੱਲ ਤਾਂ ਸੁਣ ਲਓ ਮੇਰੀ।
ਬਹੁਤ ਸੁਣ ਲਿਆ ਤੁਹਾਡੀਆਂ ਮੈਂ। ਜਿਹੜੀ ਆ ਤੁਸੀਂ ਗਲਤੀ ਕਰ ਰਹੇ ਹੋ ਨਾ, ਪਛਤਾਉਣਾ ਪੈਣਾ ਤੁਹਾਨੂੰ।
ਪਰ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ।
ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਪਰ ਜਿਹੜੀ ਤੂੰ ਹਰਕਤ ਕਰ ਰਿਹਾ ਨਾ, ਮੈਨੂੰ ਬਿਲਕੁਲ ਚੰਗੀ ਨਹੀਂ ਲੱਗੀ।
ਪਰ ਦੇਖਣ ਤਾਂ ਮੇਰੇ ਤੇਰੇ ਵੱਲ ਕਿਤੇ ਹੋਰ ਨੂੰ ਵੀ ਨਹੀਂ ਲੱਗਦਾ। ਕਿਤੇ ਮਰਜ਼ੀ ਵਗ ਜਾ, ਖਹਿੜਾ ਤੇਰਾ ਮੈਂ ਵੀ ਨਹੀਂ ਛੱਡਦਾ।
ਕਿਉਂ ਉਹ ਕੀ ਬਣਿਆ?
ਬਸ ਯਾਰ ਜਵਾਬ ਦੇ ਗਈ।
ਉਹ ਚੱਲ ਕੋਈ ਨਾ, ਹੋਰ ਕੁੜੀ ਮਿਲ ਜੂ, ਤੇਰੇ ਸਾਰਾ ਕੁਝ ਹੈਗਾ, ਪੈਸਾ ਡਲਾ ਤੇਰੇ ਵਾਧੂ ਆ।
ਜੇ ਪੈ ਜਾਸੀ ਬਈ ਤਾਂ ਹੀ ਜਵਾਬ ਦੇਗੀ।
ਉਹ ਕੋਈ ਗੱਲ ਨਹੀਂ, ਦਿਲ ਉਹ ਨਹੀਂ ਨਹੀਂ ਦਿਲ ਨਹੀਂ ਛੱਡ, ਉਹ ਨਾ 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 ਐ ਥੋੜੀ ਕਰਨਾ ਯਾਰ।
ਜੇ ਕਹਿੰਦਾ ਕੁਛ ਖਾ ਕੇ ਮਰ ਜਾ ਮਣੀ ਯਾਰ। ਪਰ ਤੂੰ ਐਂ ਦੇਖ ਲੈ ਮਣੀ ਬਈ, ਉਹਦੇ ਪਿੱਛੇ ਕੀ ਕੁਛ ਨਹੀਂ ਕਰਿਆ ਯਾਰ ਮੈਂ।
ਉਹ ਤਾਂ ਮੈਂ ਸਮਝਦਾ ਇਹ।
ਮੈਂ ਉਹਨੂੰ ਸੱਚਾ ਪਿਆਰ ਕਰਦਾ ਸੀ, ਪਰ ਉਹਨੇ ਮਿੰਟਾਂ 'ਚ ਹੀ ਕਹਿਤਾ ਮੈਨੂੰ, ਕਹਿੰਦੀ ਮੈਂ ਤੈਨੂੰ ਉਹ ਨਹੀਂ ਕਰਦੀ।
ਉਹ ਕੋਈ ਉਹ ਕੋਈ ਨਾ, ਕੁੜੀਆਂ ਹੀ ਹੁੰਦੀਆਂ ਨੇ, ਕਰੂਗੀ ਹਾਂ ਇੱਕ ਦਿਨ, ਕੋਈ ਨਾ।
ਬਈ ਮੈਂ ਰਹਿ ਨਹੀਂ ਸਕਦਾ ਮਣੀ ਉਹਦੇ ਬਿਨਾਂ ਯਾਰ।
ਉਹ ਕੋਈ ਨਾ ਕੋਈ ਨਾ ਕਰ ਦੂ। ਹਾਂ ਆਇਆ, ਦਿਲ ਨਾ ਡੇਗਾ, ਚੱਲ ਘਰੇ ਚੱਲੀ, ਆ ਜਾ ਭੱਜਿਆ।
ਪਤਾ ਨਹੀਂ ਆਪਦੇ ਆਪ ਨੂੰ ਸਮਝਦਾ ਕੀ ਆ, ਰੋਜ਼ ਰਾਹ 'ਚ ਖੜ ਜਾਂਦਾ। ਮੇਰੇ ਤਾਂ ਗੁੱਸਾ ਚੜੀ ਜਾਂਦਾ। ਅੱਜ ਤਾਂ ਉਹਨੇ ਹੱਦ ਹੀ ਕਰਤੀ, ਲੈ ਬਾਂਹ ਫੜ ਕੇ ਖੜ ਗਿਆ। ਜੇ ਕੋਈ ਦੇਖ ਲੈਂਦਾ ਪੱਟੀ ਮੇਸ ਹੋ ਜਾਂਦੀ। ਮੇਰੇ ਮਾਮੇ ਨੂੰ ਪਤਾ ਲੱਗ ਗਿਆ ਨਾ, ਮੇਰੇ ਤਾਂ ਗਲ ਮੋਚ ਦੂਗਾ ਉਹ।
ਪ੍ਰਵੀਨ ਪੁੱਤ, ਕੀ ਹੋ ਗਿਆ? ਪ੍ਰਵੀਨ, ਕੀ ਹੋ ਗਿਆ ਪੁੱਤ?
ਹਾਂ ਮੰਮੀ, ਕੁਛ ਨਹੀਂ।
ਕੀ ਕੀ ਹੋ ਗਿਆ? ਟੈਨਸ਼ਨ ਜਿਹੀ ਲੱਗ ਰਹੀ ਆ।
ਓਹੋ, ਟੈਨਸ਼ਨ ਟੁਨਸ਼ਨ ਕਾਹਦੀ? ਤੈਨੂੰ ਪਤਾ ਐਗਜ਼ਾਮ ਆਉਣ ਵਾਲੇ ਨੇ, ਉਹਦੀ ਟੈਨਸ਼ਨ ਆ। ਬਾਕੀ ਤਾਂ ਗਰਮੀ ਬਹੁਤ ਆ ਨਾ ਬਾਹਰ।
ਫੇਰ ਗਰਮੀ ਦੀ ਪੁੱਤ ਟੈਨਸ਼ਨ ਕਾਹਤੋਂ ਲੈ ਰੱਖੀ ਇੰਨੀ ਤੈਨੇ?
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ ਮੰਮੀ।
ਕੋਈ ਨਾ, ਤੂੰ ਆਰਾਮ ਕਰ ਲੈ, ਠੀਕ ਹੈ? ਮੈਂ ਪਾਣੀ ਲੈ ਕੇ ਆਉਣੀ ਹੈਗੀ।
ਠੀਕ ਹੈ ਮੰਮੀ।
ਹਾਂ, ਰੈਸਟ ਕਰ ਲੈ, ਪਾਣੀ ਲੈ ਕੇ ਆਉਣੀ।
ਕੀ ਦੱਸਾਂ ਮੰਮੀ, ਬੜੀ ਦੁਖੀ ਕੀਤਾ ਉਹ ਮੁੰਡੇ ਨੇ। ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਨਾ ਤੁਹਾਨੂੰ ਦੱਸ ਸਕਦੀ ਹਾਂ। ਕਿੱਡਾ ਬੇਦਿਮਾਗ ਆ, ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਵੀ ਫੇਰ ਰਾਹਾਂ 'ਚ ਆ ਕੇ ਖੜ ਜਾਂਦਾ। ਐਡਾ ਕੁੱਤੇ ਦਾ ਵੱਢਿਆ ਹੋਇਆ, ਜਮਾਂ ਨੀ ਟਿਕਦਾ। ਪਤਾ ਨਹੀਂ ਕਿਹੋ ਜਿਹਾ ਪਿਆਰ ਕਰਦਾ ਵੀ ਆ ਜਾਂ ਸੱਚੀਓ ਐਦਾਂ ਦਾ ਦਿਮਾਗ ਖਰਾਬ ਕਰਨਾ ਮੇਰਾ। ਵੈਸੇ ਪ੍ਰਵੀਨ, ਗੱਲ ਤਾਂ ਸੋਚਣ ਵਾਲੀ ਆ। ਕੀ ਪਤਾ ਉਹ ਮੁੰਡਾ ਤੈਨੂੰ ਸੱਚੀਓ ਪਿਆਰ ਕਰਦਾ ਹੋਵੇ, ਨਹੀਂ ਤੇ ਇੰਨੀ ਬੇਇੱਜ਼ਤੀ ਕਰਾ ਕੇ ਕਿਹੜਾ ਮੁੰਡਾ ਰਾਹਾਂ 'ਚ ਖੜਦਾ ਹੈ? ਪਰਸੋਂ ਚੌਥੇ ਤੇ ਮੈਂ ਉਹਦੇ ਥੱਪੜ ਵੀ ਮਾਰਿਆ, ਪਾਗਲ ਫੇਰ ਵੀ ਆ ਜਾਂਦਾ ਹੈ। ਵੈਸੇ ਪੰਜੇ ਉਂਗਲਾਂ ਇਕਸਾਰ ਤਾਂ ਨਹੀਂ ਹੁੰਦੀਆਂ। ਇੱਕ ਪਾਸੇ ਦਿਲ ਕਰਦਾ ਉਹਨੂੰ ਹਾਂ ਕਰਦਾ, ਇੱਕ ਪਾਸੇ ਦਿਲ ਕਰਦਾ ਮਾਂ ਬਾਪ ਦੀ ਇੱਜ਼ਤ ਰੁਲਦੀ ਆ। ਮਾਮਾ ਮਾਮੀ ਨੇ ਇੰਨਾ ਵਿਸ਼ਵਾਸ ਕੀਤਾ, ਮੈਨੂੰ ਪੜ੍ਹਾ ਵੀ ਰਹੇ ਨੇ।
ਕੀ ਕਰਾਂ ਤਾਂ ਮੈਂ ਫਸ ਰਹੀ ਹਾਂ, ਨਾ ਮੈਂ ਉਹਨੂੰ ਕੁਝ ਕਹਿ ਸਕਦੀ ਹਾਂ, ਨਾ ਹੀ ਸੁਣ ਸਕਦੀ ਹਾਂ। ਕੀ ਪਤਾ, ਚੱਲ ਕੋਈ ਗੱਲ ਨਹੀਂ, ਸੁਬਾਹ ਦੇਖਦੇ ਹਾਂ ਕੀ ਬਣਦਾ। ਵੈਸੇ ਮੇਰਾ ਤਾਂ ਦਿ- ਦਿਮਾਗ ਹੀ ਕਨਫਿਊਜ਼ ਹੋਇਆ ਪਿਆ, ਸਮਝ ਨਹੀਂ ਲੱਗਦੀ ਕੀ ਕਰਾਂ ਕੀ ਨਾ ਕਰਾਂ। ਚੱਲ ਕੰਮ ਕਰ।
ਕਿਉਂ ਕਿ ਮੈਂ ਸਾਈਡ 'ਤੇ ਬੈਠਾ?
ਬਸ ਯਾਰ ਤੈਨੂੰ ਪਤਾ ਤਾਂ ਹੈਗਾ ਹੁਣ।
ਕਿਉਂ, ਕੀ ਗੱਲ ਹੋ ਗਈ?
ਕਲਾਸਾਂ ਇਹ ਮੁੱਕਣ ਤੇ ਆ ਗਿਆ, ਉਹ ਨਹੀਂ ਮੰਨਣ ਤੇ ਆਉਂਦੀ ਯਾਰ।
ਤੈਨੂੰ ਦੁਬਾਰੇ ਪੁੱਛੀ ਸੀ?
ਪੁੱਛੀ ਸੀ ਮੈਂ ਤਾਂ ਕੱਲ੍ਹ ਪੁੱਛਿਆ ਸੀ ਉਹਨੂੰ।
ਮੈਂ ਦੇਖਾਂ ਗੱਲ ਕਰਕੇ।
ਦੇਖ ਲੈ ਤੂੰ ਗੱਲ ਕਰਕੇ।
ਚਲ ਮੈਂ ਦੇਖਦਾ ਗੱਲ ਕਰਕੇ ਫਿਰ ਕੀ ਕਹਿੰਦੇ।
ਉਹ ਬੈਠੀ ਆ।
ਚੱਲ ਮੈਂ ਜਾਣਾ ਫਿਰ, ਦੇਖਦਾ ਕਰਕੇ ਗੱਲ।
ਦੇਖ ਕਰਕੇ ਗੱਲ ਬਾਈ ਹੁਣ।
ਚਲ ਠੀਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੰਮ ਆਇਆ ਸੀ ਜੀ ਮੈਂ ਤੁਹਾਡੇ ਕੋਲ।
ਦੱਸੋ।
ਜਿਹੜਾ ਮੇਰਾ ਦੋਸਤ ਆ, ਉਹ ਤੁਹਾਨੂੰ ਨਾ ਪਿਆਰ ਬਹੁਤ ਜ਼ਿਆਦਾ ਕਰਦਾ।
ਉਹ ਤਾਂ ਸਭ ਕਹਿਣ ਦੀਆਂ ਗੱਲਾਂ ਨੇ ਨਾ, ਤੂੰ ਉਹਦੀ ਚਮਚਾਗਿਰੀ ਕਰਦਾ।
ਨਹੀਂ, ਚੌਂਚਾਗਿਰੀ ਤਾਂ ਨਹੀਂ ਜੀ, ਉਹ ਤੁਹਾਨੂੰ ਸੱਚਾ ਪਿਆਰ ਕਰਦਾ, ਉਹ ਰੋਂਦਾ ਇੱਥੋਂ ਦੇਖਿਆ ਨਹੀਂ ਜਾਂਦਾ ਜੀ।
ਕੋਈ ਨਹੀਂ ਕਿਸੇ ਪਿੱਛੇ ਰੋਂਦਾ।
ਨਹੀਂ ਨਹੀਂ, ਜੇ ਇੱਦਾਂ ਜੇ ਉਹਨੇ ਕਿਸੇ ਨਾਲ ਗੱਲ ਹੋਰ ਕਰ ਨਾਲ ਕਰਨੀ ਹੁੰਦੀ ਕਰ ਲੈਂਦਾ, ਪਰ ਉਹ ਤੁਹਾਨੂੰ ਜੇ ਸੱਚਾ ਪਿਆਰ ਕਰਦਾ ਤਾਂ ਕਰਕੇ ਉਹਨੇ ਹਜੇ ਤੱਕ ਕਿਸੇ ਨਾਲ ਗੱਲ ਨਹੀਂ ਕਰੀ।
ਮੈਨੂੰ ਕੋਈ ਫਰਕ ਨਹੀਂ ਪੈਂਦਾ,
ਨਹੀਂ, ਫਿਰ ਵੀ ਇੱਕ
ਨਾ ਹੀ ਮੈਨੂੰ ਤੇਰੇ ਤੇ ਵਿਸ਼ਵਾਸ ਆ, ਨਾ ਹੀ ਤੇਰੇ ਦੋਸਤ ਤੇ।
ਨਹੀਂ, ਇੱਕ ਵਾਰ ਸੋਚੋ ਜੀ ਉਹਦੇ ਬਾਰੇ ਜੀ ਤੁਹਾਨੂੰ।
ਮੈਂ ਕਿਉਂ ਸੋਚਾਂ? ਮੇਰੇ ਲੱਗਦਾ ਕੀ ਹੈ ਮੈਂ ਉਹਦੇ ਬਾਰੇ ਸੋਚਾਂ?
ਕੱਲ੍ਹ ਨੂੰ ਜੇ ਕੁਛ ਕਰ ਲਿਆ ਜੀ, ਉਹਦਾ ਇਲਜ਼ਾਮ ਫਿਰ ਤੁਹਾਡੇ 'ਤੇ ਲੱਗੂ ਜੀ।
ਮੈਨੂੰ ਕੋਈ ਪਰਵਾਹ ਨਹੀਂ, ਮੇਰਾ ਕੁਛ ਨਹੀਂ ਲੱਗਦਾ, ਕੁਛ ਮਰਜ਼ੀ ਕਰੇ ਨਾ ਕਰੇ।
ਚਲੋ ਕਿ ਨਾ ਤੁਸੀਂ ਉਹਦੇ ਬਾਰੇ ਸੋਚੋ, ਬਾਕੀ ਤੁਹਾਡੀ ਮਰਜ਼ੀ ਆ। ਚਲੋ ਠੀਕ ਹੈ ਜੀ ਫਿਰ।
ਜੇ ਕਿਤੇ ਪਾਗਲ ਨੇ ਸੱਚੀਆਂ ਕੁਛ ਕਰ ਲਿਆ ਤਾਂ ਫੇਰ? ਨਹੀਂ ਨਹੀਂ, ਐਡਾ ਪਾਪ ਨਹੀਂ ਮੈਂ ਕਰ ਸਕਦੀ। ਚੱਲ ਕੋਈ ਗੱਲ ਨਹੀਂ, ਗੱਲ ਕਰਕੇ ਦੇਖਦੇ ਹਾਂ ਕੀ ਕਹਿੰਦਾ। ਐਡਾ ਪਾਗਲ ਬੰਦਾ ਵੀ ਨਹੀਂ ਹੋਣਾ ਚਾਹੀਦਾ। ਗੱਲ ਸੁਣ,
ਹਾਂਜੀ ਦੱਸੋ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਬੋਲੋ।
ਤੁਹਾਡਾ ਦੋਸਤ ਆਇਆ ਸੀ ਮੇਰੇ ਕੋਲ। ਤੁਸੀਂ ਨਾ ਤੁਸੀਂ ਮੇਰਾ ਖਹਿੜਾ ਛੱਡ ਦਿਓ ਪਲੀਜ਼।
ਅੱਛਾ ਹਾਂਜੀ ਦੱਸੋ। ਮੈਂ ਖਹਿੜਾ ਕਿਵੇਂ ਛੱਡਦਾ ਤੇਰਾ, ਮੈਂ ਤੈਨੂੰ ਪਿਆਰ ਕਰਦਾ।
ਨਾਲੇ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ, ਆ ਪਿਆਰ ਪੂਰ 'ਚ ਕੁਛ ਨਹੀਂ ਰੱਖਿਆ।
ਪੜ੍ਹਾਈ ਪੜੂਈ ਦਾ ਮੈਨੂੰ ਕੋਈ ਚੱਕਰ ਨਹੀਂ, ਰੱਬ ਨੇ ਦਿੱਤਾ ਸਾਰਾ ਕੁਛ ਹੈ। ਇਹ ਤਾਂ ਮੈਂ ਕਾਲਜ ਵੀ ਇੱਕ ਤੇਰਾ ਮਾਰਾ ਆਉਣਾ।
ਪਰ ਇਹ ਤੇਰੇ ਲਈ ਗਲਤ ਆ ਗੱਲ। ਬੀ ਏ ਫਾਈਨਲ ਰਹਿ ਗਈ ਆ, ਉਹਦੇ ਐਗਜ਼ਾਮ ਹੋ ਜਾਣੇ ਆ, ਫਿਰ ਬਾਅਦ 'ਚੋਂ ਮਾਮਾ ਮਾਮੀ ਨੇ ਮੇਰੇ ਵਾਸਤੇ ਇੱਕ ਮੁੰਡਾ ਦੇਖ ਕੇ ਮੇਰਾ ਵਿਆਹ ਕਰ ਦੇਣਾ।
ਪਰ ਇਹ ਤੂੰ ਐਂ ਵੀ ਦੇਖ ਲੈ, ਮੈਂ ਸਾਰੀ ਜ਼ਿੰਦਗੀ ਤੇਰੇ ਨਾਂ ਲਿਖਤੀ ਹੁਣ ਹੁਣ ਮੈਂ ਕਿਸੇ ਹੋਰ ਬਾਰੇ ਕਿਵੇਂ ਸੋਚ ਸਕਦਾ?
ਮੈਂ ਸਮਝਦੀ ਹਾਂ, ਪਰ ਤੇਰਾ ਮੇਰਾ ਕੋਈ ਮੈਚ ਨਹੀਂ। ਤੁਸੀਂ ਵੱਡੇ ਘਰੋਂ ਜੰਮੇ ਪਲੇ ਹੋ ਤੇ ਮੇਰੇ ਵਰਗੀ ਗਰੀਬ ਘਰ ਦੀ।
ਯਾਰ ਮੈਂ ਕਦੇ ਘਰ ਬਾਰੇ ਇਹ ਚੀਜ਼ ਤਾਂ ਸੋਚੀ ਨਹੀਂ। ਮੈਨੂੰ ਪੈਸਾ ਨਹੀਂ, ਮੈਨੂੰ ਪਿਆਰ ਚਾਹੀਦਾ।
ਮੈਂ ਸਾਰਾ ਕੁਝ ਛੱਡ ਸਕਦਾ ਤੇਰੇ ਪਿੱਛੇ।
ਮੈਨੂੰ ਨੀ ਲੱਗਦਾ ਕੱਲ੍ਹ ਨੂੰ ਤੁਹਾਡੇ ਮਾਪੇ ਮੰਨ ਜਾਣਗੇ? ਮੈਨੂੰ ਨਹੀਂ ਲੱਗਦਾ।
ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਤੁਸੀਂ ਦੱਸੋ ਮੈਨੂੰ। ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ, ਸਾਰਾ ਕੁਝ ਛੱਡ ਸਕਦਾ, ਘਰ ਵੀ ਛੱਡ ਸਕਦਾ ਤੁਹਾਡੇ ਪਿੱਛੇ।
ਠੀਕ ਆ, ਇੱਕ ਸ਼ਰਤ 'ਤੇ ਮੈਂ ਤੁਹਾਡੇ ਨਾਲ ਗੱਲ ਕਰ ਸਕਦੀ ਹਾਂ।
ਦੱਸੋ।
ਤੁਹਾਨੂੰ ਮੇਰੇ ਨਾਲ ਵਿਆਹ ਕਰਾਉਣਾ ਪੈਣਾ।
ਮੈਂ ਵਿਆਹ ਕਰਾਊਂਗਾ ਪੱਕਾ, ਤੁਹਾਡੇ ਨਾਲ ਪ੍ਰੋਮਿਸ ਹੈ।
ਪਰ ਮੈਨੂੰ ਵਿਸ਼ਵਾਸ ਨਹੀਂ ਹੈਗਾ ਅਜੇ ਵੀ ਤੇਰੇ 'ਤੇ।
ਮੈਂ ਤੁਹਾਡੀ ਸਹੁੰ ਖਾਂਦਾ ਬਸ, ਜੇ ਮੈਂ ਇਹ ਚੀਜ਼ ਤੋਂ ਵਾਅਦੇ ਤੋਂ ਮੁੱਕਰਾਂ ਆਪਦੇ ਤੋਂ।
ਚੱਲ ਠੀਕ ਆ, ਕੋਈ ਗੱਲ ਨਹੀਂ, ਇੱਕ ਮੌਕਾ ਦੇ ਕੇ ਦੇਖ ਲੈਂਦੇ ਹਾਂ। ਵੈਸੇ ਮੈਨੂੰ ਨਹੀਂ ਲੱਗਦਾ ਪਿਆਰ ਕਦੇ ਪੂਰ ਚੜ੍ਹਦਾ ਹੁੰਦਾ।
ਨਹੀਂ, ਪਰ ਇਹ ਪਹਿਲਾ ਪਿਆਰ ਹੋਊਗਾ ਜਿਹੜਾ ਪੂਰ ਚੜੂਗਾ।
ਚਲੋ ਠੀਕ ਆ, ਮੈਂ ਜਾ ਰਹੀ ਹਾਂ।
ਠੀਕ, ਧਿਆਨ ਰੱਖਿਓ ਆਪਣਾ।
ਆਸ਼ਿਕ ਪੁਰਾਣਾ ਤੇਰਾ ਉਹੀ ਆਣੀ ਮੈਂ, ਤੇਰੇ ਲਈ ਜੋ ਸੁਰਮਾ ਲੈ ਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਆਸ਼ਿਕ ਪੁਰਾਣਾ ਤੇਰਾ ਉਹੀ ਆਣੀ ਮੈਂ, ਤੇਰੇ ਲਈ ਜੋ ਸੁਰਮਾ ਲੈ ਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਸੱਪਲੀਆਂ ਵੱਧ ਗਈਆਂ ਤੇਰੇ ਕਰਕੇ, ਹਾਲ ਤੋਂ ਬੇਹਾਲ ਹੋਇਆ ਤੇਰੇ ਕਰਕੇ। ਤੇਰੇ ਕਰਕੇ ਹੀ ਸੱਜਦੀਆਂ ਮਹਿਫਲਾਂ, ਰਾਂਝਾ ਮਹੀਵਾਲ ਹੋਇਆ ਤੇਰੇ ਕਰਕੇ। ਉਹ ਲੜਿਆਂ ਨੂੰ ਜਦੋਂ ਖਾਸੀ ਦੇਰ ਹੋ ਗਈ, ਲਾਇਬ੍ਰੇਰੀ ਵਿੱਚ ਸੀ ਮਾਈਕ ਲੱਗਿਆ। ਭੁੱਲਣ ਵਾਲਾ ਨੀ ਕਿੱਸਾ ਯਾਦ ਹੀ ਐ ਤੈਨੂੰ, ਤੇਰੇ ਨਾਂ ਤੇ ਗਾਣਾ ਮੈਂ ਸੁਣਾਇਆ ਸੀ ਕਦੇ। ਆਸ਼ਿਕ ਪੁਰਾਣਾ ਤੇਰਾ ਉਹੀ ਆਣੀ ਮੈਂ, ਤੇਰੇ ਲਈ ਜੋ ਸੁਰਮਾ ਲੈ ਆਇਆ ਸੀ ਕਦੇ।